ਹੋ, ਅੱਜ ਦੇ ਯੁੱਗ 'ਚ ਕੋਈ ਕਿਸੇ ਨੂੰ ਇੰਨਾ 10 ਰੁਪਏ ਨਹੀਂ ਦਿੰਦਾ, ਭਾਜੀ ਨੇ ਪੂਰਾ ਬੀੜਾ ਚੁੱਕਿਆ ਤੁਹਾਡੇ ਲਈ।
ਵੀਰੇ, ਮੇਰਾ ਭਰਾ ਮੇਰੇ ਨਾਲ ਹੈ, ਮੈਨੂੰ ਕਾਸੇ ਦੀ ਫਿਕਰ ਨਹੀਂ, ਕਾਸੇ ਦੀ। ਜਦੋਂ ਇੱਕ ਵੀਰ ਇੱਕ ਬੇਸਹਾਰਾ ਨੂੰ ਸਹਾਰਾ ਦਿੰਦਾ ਹੈ, ਕਿਉਂਕਿ ਮੈਨੂੰ ਕਿਸੇ ਪਾਸੋਂ ਕੋਈ ਨਜ਼ਰ ਨਹੀਂ ਸੀ ਵੀ ਮੇਰਾ ਮਤਲਬ ਮੇਰੇ ਨਾਲ ਖੜੂਗਾ। ਧੰਨਵਾਦ ਵੀਰ ਦਾ ਜੋ ਮੇਰੇ ਗਰੀਬ ਕੁਟੀਆ ਚ ਆਏ ਨੇ, ਪਰ ਮੇਰੇ ਪੱਲੇ ਮਤਲਬ ਉਹਨਾਂ ਨੂੰ ਕਚਾ ਵਾਸਤੇ ਵੀ ਕੋਈ ਉਹ ਨਹੀਂ।
ਨਹੀਂ ਨਹੀਂ ਭੈਣ, ਰੋਣਾ ਨਹੀਂ ਗਾ, ਰੋ ਕੇ ਨਹੀਂ ਕੁਝ ਬਣਦਾ। ਆਪਾਂ ਤੇਰੇ ਨਾਲ ਆ, ਸਾਰਾ ਕੁਝ ਕਰਿਆ, ਆਪਾਂ ਸਾਰਾ ਕੁਝ ਕਰਾਂਗੇ, ਟੈਨਸ਼ਨ ਨਹੀਂ ਲੈਣੀ।
ਮੂਸਲਾਧਾਰ ਬਾਰਿਸ਼ ਨੇ ਇੱਕ ਗਰੀਬ ਪਰਿਵਾਰ ਦੀ ਘਰ ਦੀ ਛੱਤ ਢਹਿ ਢੇਰੀ ਕਰਕੇ ਰੱਖ ਦਿੱਤੀ ਸੀ। ਉਹਨਾਂ ਦਾ ਸੁਪਨੇ ਦਾ ਘਰ ਚੂਰ-ਚੂਰ ਹੋ ਗਿਆ ਸੀ। ਸੰਗਰੂਰ ਦੇ MLA ਨਰਿੰਦਰ ਕੌਰ ਭਰਾਜ ਦੇ ਜਿਹੜੇ ਹਸਬੰਡ ਨੇ, ਉਹ ਇਸ ਪਰਿਵਾਰ ਲਈ ਮਸੀਹਾ ਬਣ ਕੇ ਸਾਹਮਣੇ ਆਏ ਨੇ। ਉਹਨਾਂ ਦਾ ਅੱਜ ਜਨਮ ਦਿਨ ਵੀ ਹੈ, ਸੋ ਉਹਨਾਂ ਵੱਲੋਂ ਇਸ ਛੱਤ ਦਾ ਜਿਹੜੀ ਮੁਰੰਮਤ ਦਾ ਉਹਨਾਂ ਨੇ ਬੀੜਾ ਚੁੱਕਿਆ।
ਇਹ ਤਾਂ ਸਾਡਾ ਫਰਜ਼ ਹੈ, ਕਿਉਂਕਿ ਮੈਂ ਪਿਛਲੇ ਦਿਨੀ ਸੋਸ਼ਲ ਮੀਡੀਆ 'ਤੇ ਤੁਹਾਡੇ ਚੈਨਲ ਜ਼ਰੀਏ ਦੇਖਿਆ ਸੀਗਾ ਕਿ ਇੱਕ ਗਰੀਬ ਪਰਿਵਾਰ ਆ, ਜੋ ਸਾਡਾ ਭਰਾ ਹੈ ਮੋਹਨ ਸਿੰਘ, ਇਹਦੀ ਪਿਛਲੇ ਸਮੇਂ ਦੌਰਾਨ ਐਕਸੀਡੈਂਟ ਕਾਰਨ ਬਾਂਹ ਵੀ ਕੱਟ ਗਈ ਸੀਗੀ ਅਤੇ ਬੜਾ ਗਰੀਬ ਪਰਿਵਾਰ ਹੈ, ਦੋ ਬੇਟੀਆਂ ਨੇ, ਇੱਕ ਬੱਚਾ ਹੈ। ਅਤੇ ਅੱਜ ਮੇਰਾ ਜਨਮ ਦਿਨ ਸੀ, ਮੈਂ ਸੋਚਿਆ ਕਿਉਂ ਨਾ ਇਸ ਦਿਨ ਹੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿੱਥੇ ਅਸੀਂ ਸਾਡੀ ਨਿੱਜੀ ਜ਼ਿੰਦਗੀ 'ਚ ਬੜੇ ਖਰਚੇ ਕਰਦੇ ਹਾਂ, ਅਤੇ ਮੈਂ ਸੋਚਿਆ ਕਿ ਵੀ ਆਪਾਂ ਉਹਨਾਂ ਖਰਚਿਆਂ ਤੋਂ ਗੁਰੇਜ਼ ਕਰਕੇ ਇਸ ਤਰ੍ਹਾਂ ਦੇ ਗਰੀਬ ਪਰਿਵਾਰ ਦੀ ਅੱਜ ਮੈਂ ਇਹਨਾਂ ਦੀ ਕੁਛ ਰਾਸ਼ਨ ਅਤੇ ਕੁਛ ਮਾਲੀ ਮੈਂ ਸਹਾਇਤਾ ਕੀਤੀ ਹੈ। ਜੋ ਵੀ ਸਰਕਾਰੀ ਮਦਦ ਹੁੰਦੀ ਆ, ਉਹ ਕਾਨੂੰਨੀ ਪ੍ਰਕਿਰਿਆ ਹੁੰਦੀ ਆ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਪਰ ਗਰੀਬ ਲਈ ਇੱਕ ਰਾਤ ਵੀ ਲੰਘਾਉਣੀ ਔਖੀ ਹੋ ਜਾਂਦੀ ਆ, ਅਤੇ ਉਹ ਸਮਾਂ ਇਹਨਾਂ ਦਾ ਸੌਖਾ ਨਿਕਲੇ, ਕਿਉਂਕਿ ਮੌਸਮ ਵੀ ਖਰਾਬ ਆ, ਉਸ ਲਈ ਅਸੀਂ ਮੌਕੇ 'ਤੇ ਮਦਦ ਕੀਤੀ ਆ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਮੂਸਲਾਧਾਰ ਬਾਰਿਸ਼ ਨੇ ਇੱਕ ਗਰੀਬ ਪਰਿਵਾਰ ਦੀ ਘਰ ਦੀ ਛੱਤ ਢਹਿ ਢੇਰੀ ਕਰਕੇ ਰੱਖ ਦਿੱਤੀ ਸੀ। ਉਹਨਾਂ ਦਾ ਸੁਪਨੇ ਦਾ ਘਰ ਚੂਰ-ਚੂਰ ਹੋ ਗਿਆ ਸੀ। ਸੋ ਸੋਸ਼ਲ ਮੀਡੀਆ ਤੇ ਵੀ ਇਹ ਵੀਡੀਓ ਕਾਫੀ ਵੱਡੇ ਪੱਧਰ ਤੇ ਵਾਇਰਲ ਹੋਈ ਸੀ। ਸੋ ਉਸ ਤੋਂ ਬਾਅਦ ਸੰਗਰੂਰ ਦੇ MLA ਨਰਿੰਦਰ ਕੌਰ ਭਰਾਜ ਦੇ ਜਿਹੜੇ ਹਸਬੰਡ ਨੇ, ਉਹ ਇਸ ਪਰਿਵਾਰ ਲਈ ਮਸੀਹਾ ਬਣ ਕੇ ਸਾਹਮਣੇ ਆਏ ਨੇ। ਉਹਨਾਂ ਦਾ ਅੱਜ ਜਨਮ ਦਿਨ ਵੀ ਹੈ, ਸੋ ਉਹਨਾਂ ਵੱਲੋਂ ਇਸ ਛੱਤ ਦਾ ਜਿਹੜੀ ਮੁਰੰਮਤ ਦਾ ਉਹਨਾਂ ਨੇ ਬੀੜਾ ਚੁੱਕਿਆ ਹੈ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjabi ਤੇ। ਅੱਜ ਤੁਹਾਡਾ ਜਨਮ ਦਿਨ ਹੈ, ਪਹਿਲਾਂ ਤਾਂ ਮੁਬਾਰਕਬਾਦ। ਇੰਨਾ ਨੇਕ ਕੰਮ ਕਰਨ ਜਾ ਰਹੇ ਹੋ ਤੁਸੀਂ ਆਪਣੇ ਜਨਮ ਦਿਨ ਦੇ ਮੌਕੇ।
ਹਾਂ, ਧੰਨਵਾਦ ਤੁਹਾਡੀ ਟੀਮ ਦਾ। ਇਹ ਤਾਂ ਸਾਡਾ ਫਰਜ਼ ਹੈ, ਕਿਉਂਕਿ ਮੈਂ ਪਿਛਲੇ ਦਿਨੀ ਸੋਸ਼ਲ ਮੀਡੀਆ 'ਤੇ ਤੁਹਾਡੇ ਚੈਨਲ ਜ਼ਰੀਏ ਦੇਖਿਆ ਸੀਗਾ ਕਿ ਇੱਕ ਗਰੀਬ ਪਰਿਵਾਰ ਆ, ਜੋ ਸਾਡਾ ਭਰਾ ਹੈ ਮੋਹਨ ਸਿੰਘ, ਇਹਦੀ ਪਿਛਲੇ ਸਮੇਂ ਦੌਰਾਨ ਐਕਸੀਡੈਂਟ ਕਾਰਨ ਬਾਂਹ ਵੀ ਕੱਟ ਗਈ ਸੀਗੀ ਅਤੇ ਬੜਾ ਗਰੀਬ ਪਰਿਵਾਰ ਹੈ, ਦੋ ਬੇਟੀਆਂ ਨੇ, ਇੱਕ ਬੱਚਾ ਹੈ।
ਤੇ ਮੈਂ ਦੇਖਿਆ ਸੀਗਾ ਤੇ ਚਲੋ ਮੈਂ ਥੋੜ੍ਹਾ ਬਿਮਾਰ ਸੀ, ਮੈਂ ਉਹਦੇ ਨਾਲ 'ਚ ਨਹੀਂ ਆ ਸਕਿਆ ਤੇ ਅੱਜ ਮੇਰਾ ਜਨਮ ਦਿਨ ਸੀ। ਮੈਂ ਸੋਚਿਆ ਕਿਉਂ ਨਾ ਇਸ ਦਿਨ ਹੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿੱਥੇ ਅਸੀਂ ਸਾਡੀ ਨਿੱਜੀ ਜ਼ਿੰਦਗੀ 'ਚ ਬੜੇ ਖਰਚੇ ਕਰਦੇ ਹਾਂ, ਤੇ ਮੈਂ ਸੋਚਿਆ ਕਿ ਵੀ ਆਪਾਂ ਉਹਨਾਂ ਖਰਚਿਆਂ ਤੋਂ ਗੁਰੇਜ਼ ਕਰਕੇ ਇਸ ਤਰ੍ਹਾਂ ਦੇ ਗਰੀਬ ਪਰਿਵਾਰ ਦੀ ਅੱਜ ਮੈਂ ਇਹਨਾਂ ਦੀ ਕੁਛ ਰਾਸ਼ਨ ਤੇ ਕੁਛ ਮਾਲੀ ਮੈਂ ਸਹਾਇਤਾ ਕੀਤੀ ਹੈ, ਜਿਸ ਨਾਲ ਇਹ ਚਲੋ ਫਿਲਹਾਲ ਕੰਮ ਸ਼ੁਰੂ ਕਰਨਗੇ, ਕਿਉਂਕਿ ਜੋ ਵੀ ਸਰਕਾਰੀ ਮਦਦ ਹੁੰਦੀ ਆ, ਉਹ ਕਾਨੂੰਨੀ ਪ੍ਰਕਿਰਿਆ ਹੁੰਦੀ ਆ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਪਰ ਗਰੀਬ ਲਈ ਇੱਕ ਰਾਤ ਵੀ ਲੰਘਾਉਣੀ ਔਖੀ ਹੋ ਜਾਂਦੀ ਆ।
ਬਿਲਕੁਲ।
ਤੇ ਉਹ ਸਮਾਂ ਇਹਨਾਂ ਦਾ ਸੌਖਾ ਨਿਕਲੇ, ਕਿਉਂਕਿ ਮੌਸਮ ਵੀ ਖਰਾਬ ਆ, ਉਸ ਲਈ ਅਸੀਂ ਮੌਕੇ 'ਤੇ ਮਦਦ ਕੀਤੀ ਆ ਤੇ ਅੱਗੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਰਕਾਰ ਤਰਫੋਂ ਵੀ ਤੇ ਨਿੱਜੀ ਤੌਰ 'ਤੇ ਵੀ ਜੋ ਵੀ ਹੋਊਗਾ, ਅਸੀਂ ਇਹਨਾਂ ਦੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸਾਡੀ ਸਾਰੀ ਟੀਮ ਖੜੀ ਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਸੁਪਨਿਆਂ ਦਾ ਘਰ ਆ, ਦੁਬਾਰਾ ਬਣਾ ਕੇ ਦੇਵਾਂਗੇ।
ਮਨਦੀਪ ਜੀ, ਕਿਸ ਤਰ੍ਹਾਂ ਤੁਹਾਡਾ ਰਿਐਕਸ਼ਨ ਸੀ ਜਦੋਂ ਤੁਸੀਂ ਇਹ ਵੀਡੀਓ ਦੇਖੀ? ਕਿਉਂਕਿ ਇੱਕ ਗਰੀਬ ਪਰਿਵਾਰ ਲਈ ਇੱਕ ਘਰ ਹੀ ਸਭ ਕੁਝ ਹੁੰਦਾ ਹੈ। ਜਦੋਂ ਤੁਸੀਂ ਇਹ ਵੀਡੀਓ ਦੇਖੀ, ਤੁਹਾਡੇ ਜ਼ਿਹਨ 'ਚ ਕੀ ਆਇਆ ਸਭ ਤੋਂ ਪਹਿਲਾਂ?
ਨਹੀਂ, ਬੜਾ ਮਨ ਭਾਵੁਕ ਹੋਇਆ, ਕਿਉਂਕਿ ਅਕਸਰ ਦੇਖਦੇ ਰਹਿੰਦੇ ਹਾਂ ਪੰਜਾਬ 'ਚ ਕਿਤੇ ਵੀ ਕੋਈ ਸੰਕਟ ਆਉਂਦਾ ਤਾਂ ਸਾਡੇ ਪੰਜਾਬੀ ਨਾਲ ਦੀ ਨਾਲ ਅੱਗੇ ਹੋ ਕੇ ਸਭ ਦੀ ਮਦਦ ਕਰਦੇ ਨੇ। ਇਹ ਸਾਡੇ ਇਲਾਕੇ 'ਚ ਇਹੋ ਜਿਹੀ ਘਟਨਾ ਵਾਪਰੀ ਹੈ ਤਾਂ ਇੱਥੇ ਮਦਦ ਕਰਨਾ ਸਾਡਾ ਪਹਿਲਾ ਫਰਜ਼ ਸੀ ਤੇ ਅਸੀਂ ਉਸ ਕਰਕੇ ਪਹੁੰਚਿਆਂਗੇ।
ਜੀ।
ਤੇ ਭੈਣ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਰੋਂਦੇ ਸੀ, ਦੇਖੇ ਨਹੀਂ ਜਾਂਦੇ ਸੀਗੇ। ਸਿਹਤ ਕਾਰਨ ਮੈਂ ਮੌਕੇ 'ਤੇ ਨਹੀਂ ਪਹੁੰਚ ਸਕਿਆ, ਪਰ ਜਿੰਨੇ ਇੱਕ ਦੋ ਦਿਨ ਲੇਟ ਸੀ ਮੈਂ, ਪਰ ਜਿੰਨਾ ਜਲਦੀ ਹੋ ਸਕਿਆ ਮੈਂ ਪਹੁੰਚਿਆ। ਤੇ ਇਸ ਤੋਂ ਬਾਅਦ ਮੈਂ ਜਿਹੜੀ ਆਪਣਾ ਫਰਜ਼ ਸੁਸਾਇਟੀ ਆ ਲੰਗ ਵਿਖੇ, ਸਾਡਾ ਭਰਾ ਪਾਲ ਖਰੋੜ ਚਲਾ ਰਿਹਾ, ਇਸ ਤੋਂ ਬਾਅਦ ਮੈਂ ਉੱਥੇ ਜਾਣਾ, ਉੱਥੇ ਵੀ ਜਿਹੜੇ ਬੇਸਹਾਰਾ ਲੋਕਾਂ ਦੀ ਉਹ ਮਦਦ ਕਰਦਾ। ਮੈਂ ਆਪਣਾ ਜਨਮ ਦਿਨ ਉਹਨਾਂ ਨਾਲ ਮਨਾਉਣ ਜਾ ਰਿਹਾ।
ਬਿਲਕੁਲ। ਕਿਸ ਤਰ੍ਹਾਂ ਦੇਖਦੇ ਹੋ ਭਾਜੀ, ਤੁਹਾਡੀ ਘਰ ਦੀ ਛੱਤ ਗਿਰ ਗਈ ਸੀ, ਸੋ MLA ਨਰਿੰਦਰ ਕੌਰ ਭਰਾਜ ਦੇ ਹਸਬੰਡ ਅੱਜ ਤੁਹਾਡੇ ਨਾਲ ਖੜੇ ਨੇ, ਤੁਹਾਡੀ ਸਹਾਇਤਾ ਕਰਨ ਆ ਰਹੇ ਨੇ, ਵਿੱਤੀ ਸਹਾਇਤਾ ਦਿੱਤੀ ਹੈ ਤੁਹਾਨੂੰ।
ਬਾਈ ਜੀ, ਵੀਰ ਜੀ ਸਾਡੇ ਨਾਲ ਆਪਦਾ ਜਨਮ ਦਿਨ ਮਨਾਉਣ ਆਏ ਨੇ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੀ ਲੰਬੀ ਉਮਰ ਦੀਆਂ ਦੁਆਵਾਂ ਮੰਗਦੇ ਹਾਂ ਜੀ। ਸਾਡੇ ਗਰੀਬਾਂ ਨਾਲ ਖੜੇ ਨੇ ਜੀ ਇਹ। ਮਾਲੀ ਮਦਦ ਕਰਕੇ ਗਏ ਨੇ ਜੀ।
ਜੀ।
ਤੇ ਸਰਕਾਰੀ ਕਾਰਵਾਈ ਸਾਰਾ ਕੁਛ ਇਹ ਕਹਿੰਦੇ ਸੀ ਆਪੇ ਕਰਾਂਗੇ ਜੀ।
ਭਰੋਸਾ ਦਿਲਾਇਆ ਤੁਹਾਨੂੰ ਪੂਰਾ?
ਭਰੋਸਾ ਲਾਇਆ ਜੀ ਪੂਰਾ ਜੀ।
ਠੀਕ ਹੈ।
ਹਾਂਜੀ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਦੇ ਯੁੱਗ 'ਚ ਕੋਈ ਕਿਸੇ ਨੂੰ ਇੰਨਾ 10 ਰੁਪਏ ਨਹੀਂ ਦਿੰਦਾ, ਭਾਜੀ ਨੇ ਪੂਰਾ ਬੀੜਾ ਚੁੱਕਿਆ ਤੁਹਾਡੇ ਲਈ?
ਵੀਰੇ, ਮੇਰਾ ਭਰਾ ਮੇਰੇ ਨਾਲ ਹੈ, ਮੈਨੂੰ ਕਾਸੇ ਦੀ ਫਿਕਰ ਨਹੀਂ, ਕਾਸੇ ਦੀ। ਜਦੋਂ ਇੱਕ ਵੀਰ ਇੱਕ ਬੇਸਹਾਰਾ ਨੂੰ ਸਹਾਰਾ ਦਿੰਦਾ ਹੈ, ਕਿਉਂਕਿ ਮੈਨੂੰ ਕਿਸੇ ਪਾਸੇ ਕੋਈ ਨਜ਼ਰ ਨਹੀਂ ਤੀ ਵੀ ਮੇਰਾ ਮਤਲਬ ਮੇਰੇ ਨਾਲ ਖੜੂਗਾ। ਹਾਂ, ਮੇਰੇ ਨਾਲ ਆਪਦੇ ਭੈਣ ਭਾਈ ਸਾਰੇ ਤੇ, ਪਰ ਕੋਈ ਐ ਨਹੀਂ ਤੀ ਵੀ ਆਪ ਨੂੰ ਵੀ ਐ ਤੀ ਵੀ ਮਤਲਬ ਵੀ ਮੇਰੇ ਸੱਤ ਨਹੀਂ ਪਊਗੀ। ਤਾਂ ਹੁਣ ਵੀਰ ਆਇਆ, ਜਣ ਉਮੀਦ ਇੱਕ ਜਾਗ ਗਈ ਵੀ ਹਾਂ ਸ਼ਾਇਦ ਮੇਰਾ ਘਰ ਜ਼ਰੂਰ ਪਊਗਾ।
ਬਿਲਕੁਲ। ਸੋ ਤਸਵੀਰਾਂ।
ਬਹੁਤ ਬਹੁਤ ਧੰਨਵਾਦ ਵੀਰ ਦਾ ਜੋ ਮੇਰੇ ਗਰੀਬ ਕੁਟੀਆ 'ਚ ਆਏ ਨੇ, ਪਰ ਮੇਰੇ ਪੱਲੇ ਮਤਲਬ ਇਹਨਾਂ ਨੂੰ ਬਚਾਅ ਵਾਸਤੇ ਵੀ ਕੋਈ ਉਹ ਨਹੀਂ।
ਨਹੀਂ ਨਹੀਂ ਭੈਣ, ਰੋਣਾ ਨਹੀਂ ਗਾ, ਰੋ ਕੇ ਨਹੀਂ ਕੁਝ ਬਣਦਾ। ਆਪਾਂ ਤੇਰੇ ਨਾਲ ਆ, ਸਾਰਾ ਕੁਝ ਕਰਿਆ, ਆਪਾਂ ਸਾਰਾ ਕੁਝ ਕਰਾਂਗੇ, ਟੈਨਸ਼ਨ ਨਹੀਂ ਲੈਣੀ, ਕੋਈ ਦਿੱਕਤ ਨਹੀਂ।
ਤਸਵੀਰਾਂ ਭਵਾਨੀਗੜ੍ਹ ਦੇ ਪੱਟੀਵਾਲ ਕਲਾਂ ਪਿੰਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਸੰਗਰੂਰ ਦੇ MLA ਨਰਿੰਦਰ ਕੌਰ ਭਰਾਜ ਵੱਲੋਂ ਇਹ ਬੀੜਾ ਚੁੱਕਿਆ ਗਿਆ, ਉਹਨਾਂ ਦੇ ਪਤੀ ਵੱਲੋਂ ਬੀੜਾ ਚੁੱਕਿਆ ਗਿਆ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਸੋ ਹੁਣ ਉਹਨਾਂ ਦੇ ਉਪਰਾਲੇ ਸਦਕਾ ਹੁਣ ਇਸ ਗਰੀਬ ਪਰਿਵਾਰ ਦੀ ਜਿਹੜੀ ਛੱਤ ਦਾ ਨਿਰਮਾਣ ਬਹੁਤ ਹੀ ਜਲਦ ਸ਼ੁਰੂ ਹੋ ਜਾਵੇਗਾ। ਭਵਾਨੀਗੜ੍ਹ ਤੋਂ ਰਾਜੀਵ ਸ਼ਰਮਾ, daily post Punjabi.